ਅ, ਅੱਜ ਜਿਵੇਂ ਪਤਾ ਹੀ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਜਿਹੜਾ ਕੰਮਕਾਰ ਹੋਣ ਵਾਸਤੇ ਉਹ ਸ਼ੁਰੂਆਤ ਹੈ ਜਿਹੜੀ ਕੀਤੀ ਹੋਈ ਹੈ ਔਰ ਕੱਲ ਵੀ ਜਿਹੜਾ ਹੈਗਾ ਸੜਕਾਂ ਦੇ ਜਿਹੜੇ ਕੰਮ ਨੇ ਉਹ ਸ਼ੁਰੂਆਤ ਕਰਾਏ ਨੇ ਔਰ ਅੱਜ ਜਿਹੜੀ ਸ਼ਹਿਰ ਸਮਾਣੇ ਦੀ ਸੀਵਰੇਜ ਹੈ ਉਹਦਾ ਸਾਰੀ ਸਫਾਈ ਦਾ ਜਿਹੜਾ ਕੰਮ ਹੈ ਉਹਦੀ ਸ਼ੁਰੂਆਤ ਹੋਈ ਹੈ ਔਰ ਇਹ ਸਾਰਾ ਜਿਹੜਾ ਸਫਾਈ ਦਾ ਕੰਮ ਹੈ ਇਹ ਡੇਢ ਕਰੋੜ ਦੀ ਲਾਗਤ ਨਾਲ ਹੋਣਾ।
ਸਹੀ ਹੈ।
ਅਸੀਂ ਸਾਰੇ ਇੱਥੇ ਪਹੁੰਚੇ ਹਾਂ, ਸ਼ੁਰੂ ਹੋ ਗਿਆ ਔਰ ਤਿੰਨ ਮਹੀਨੇ ਦਾ ਪੀਰੀਅਡ ਹੈ ਜਿਹੜਾ ਤਿੰਨ ਮਹੀਨੇ ਦੇ ਵਿੱਚ ਸ਼ਹਿਰ ਸਮਾਣੇ ਦੇ ਸਾਰੇ ਜਿਹੜੇ ਜਿੰਨਾ ਸੀਵਰੇਜ ਪਿਆ ਹੋਇਆ, ਜਿਹੜੇ ਆਪਾਂ ਮੇਨ ਮੇਨ ਪਾਈਪ, ਜਿਹੜੀਆਂ ਸਬ ਬ੍ਰਾਂਚਾਂ ਨੇ, ਸਾਰਿਆਂ ਦੀ ਸਫਾਈ ਹੈ ਜਿਹੜੀ ਉਹ ਕੀਤੀ ਜਾਊਗੀ।
ਠੀਕ ਹੈ, ਪਜਾਮਾ ਤੇ ਪਿੱਛੇ
ਅ, ਅੱਜ ਜਿਵੇਂ ਪਤਾ ਹੀ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਜਿਹੜਾ ਕੰਮਕਾਰ ਹੋਣ ਵਾਸਤੇ ਉਹ ਸ਼ੁਰੂਆਤ ਹੈ ਜਿਹੜੀ ਕੀਤੀ ਹੋਈ ਹੈ ਔਰ ਕੱਲ ਵੀ ਜਿਹੜਾ ਹੈਗਾ ਸੜਕਾਂ ਦੇ ਜਿਹੜੇ ਕੰਮ ਨੇ ਉਹ ਸ਼ੁਰੂਆਤ ਕਰਾਏ ਨੇ ਔਰ ਅੱਜ ਜਿਹੜੀ ਸ਼ਹਿਰ ਸਮਾਣੇ ਦੀ ਸੀਵਰੇਜ ਹੈ ਉਹਦਾ ਸਾਰੀ ਸਫਾਈ ਦਾ ਜਿਹੜਾ ਕੰਮ ਹੈ ਉਹਦੀ ਸ਼ੁਰੂਆਤ ਹੋਈ ਹੈ ਔਰ ਇਹ ਸਾਰਾ ਜਿਹੜਾ ਸਫਾਈ ਦਾ ਕੰਮ ਹੈ ਇਹ ਡੇਢ ਕਰੋੜ ਦੀ ਲਾਗਤ ਨਾਲ ਹੋਣਾ ਔਰ ਪਹਿਲੇ ਫੇਜ਼ ਦੇ ਤਹਿਤ ਪੰਜਾਹ ਲੱਖ ਦੀ ਰਾਸ਼ੀ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਉਹਦੇ ਜਿਹੜੀ ਸਫਾਈ ਦਾ ਕੰਮ ਹੈ ਜਿਹੜਾ ਅੱਜ ਸ਼ੁਰੂਆਤ ਕਰਾਉਣ ਵਾਸਤੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ, ਸ਼ੁਰੂ ਹੋ ਗਿਆ ਔਰ ਤਿੰਨ ਮਹੀਨੇ ਦਾ ਪੀਰੀਅਡ ਹੈ ਜਿਹੜਾ ਤਿੰਨ ਮਹੀਨੇ ਦੇ ਵਿੱਚ ਸ਼ਹਿਰ ਸਮਾਣੇ ਦੇ ਸਾਰੇ ਜਿਹੜੇ ਜਿੰਨਾ ਸੀਵਰੇਜ ਪਿਆ ਹੋਇਆ, ਜਿਹੜੇ ਆਪਾਂ ਮੇਨ ਮੇਨ ਪਾਈਪ, ਜਿਹੜੀਆਂ ਸਬ ਬ੍ਰਾਂਚਾਂ ਨੇ, ਸਾਰਿਆਂ ਦੀ ਸਫਾਈ ਹੈ ਜਿਹੜੀ ਉਹ ਕੀਤੀ ਜਾਊਗੀ। ਜਿਹਦਾ ਅਮ, ਬਾਰਿਸ਼ਾਂ ਦੇ ਵਿੱਚ ਚੋਕ ਹੋ ਜਾਂਦੀ ਸੀ, ਉਹ ਤੋਂ ਜਿਹੜੀ ਨਿਜਾਤ ਹੈ ਸ਼ਹਿਰ ਨਿਵਾਸੀਆਂ ਨੂੰ ਜਿਹੜੀ।
ਹੁਣ ਤੱਕ ਕਿੰਨੇ ਕੁ ਉਦਘਾਟਨ ਕਰ ਦਿੱਤੇ ਨੇ ਜੀ ਆਪਾਂ?
ਦੇਖੋ, ਅ, ਸ਼ਹਿਰ ਦਾ ਕੰਮ ਹੈ ਜਿਹੜਾ ਸੀ ਕੱਲ੍ਹ ਹੀ ਜਿਹੜਾ ਅਮ, ਸ਼ਹਿਰ ਦੇ ਜਿਹੜੇ ਦੋ ਸੜਕਾਂ ਦਾ ਨੀਂਹ ਪੱਥਰ ਰੱਖਿਆ ਔਰ ਜਿਹੜੀ ਅ, ਤਹਿਸੀਲ ਹੈ ਉਹ ਜਿਹੜੀ ਬਣਨ ਲੱਗ ਰਹੀ ਹੈ ਔਰ ਉਸ ਤੋਂ ਪਹਿਲਾਂ ਜਿਹੜਾ ਅ, ਸ- ਪਟਿਆਲਾ ਪਾਤੜਾਂ ਜਿਹੜਾ ਸ਼ਹਿਰ ਦੇ ਵਿੱਚ ਸੜਕ ਆ, ਉਹਦੀ ਜਿਹੜੀ ਹੈਗੀ ਆ ਸਲਿੱਪ ਰੋਡਾਂ ਬਣਾਈਆਂ ਗਈਆਂ ਨੇ, ਉਹ 'ਤੇ ਵੀ ਸੱਤ ਕਰੋੜ ਦੇ ਕਰੀਬ ਲੱਗਿਆ ਔਰ ਜਿਹੜੀ ਤਹਿਸੀਲ ਆ ਉਹ 'ਤੇ ਵੀ ਸੱਤ ਕਰੋੜ ਦੇ ਕਰੀਬ ਲੱਗਿਆ। ਸੋ ਸ਼ਹਿਰ ਦੇ ਵਿੱਚ ਜਿੰਨਾ ਕੰਮ ਹੋਣ ਵਾਲਾ ਉਹ ਹੁਣ ਜਿਵੇਂ ਹੀ ਖੁੱਲ੍ਹਦੇ ਨੇ ਪਲਾਂਟ, ਖੁੱਲ੍ਹਦੇ ਨੇ ਸੜਕ ਬਣਾਉਣ ਵਾਲੇ, ਉਹ ਪ੍ਰੀਮਿਕਸ ਵੀ ਸਾਰੀਆਂ ਸੜਕਾਂ ਨੇ ਸ਼ਹਿਰ ਦੀਆਂ ਜਿਹੜੀਆਂ, ਉਹਨਾਂ ਦੀ ਕਾਰਪੇਟਿੰਗ ਹੋਊਗੀ ਔਰ ਸਾਰੀਆਂ ਸੜਕਾਂ ਜਿਹੜੀਆਂ ਬਣਾ ਕੇ।
ਪਾਣੀ ਦੀ ਨਿਕਾਸੀ ਦਾ ਕੰਮ ਤਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ ਤੇ ਸੜਕਾਂ ਦਾ ਜਿਹੜਾ ਨਵੀਂਕਰਨ?
ਸੜਕਾਂ ਦਾ ਉਮੀਦ ਹੈ ਵੀ ਇਕੱਤੀ ਅਪ੍ਰੈਲ ਤੱਕ ਸਾਰੀਆਂ ਸੜਕਾਂ ਜਿਹੜੀਆਂ ਬਣ ਜਾਣੀਆਂ, ਜਿਹੜੀਆਂ ਸ਼ਹਿਰ ਸ਼ਹਿਰ ਦੀਆਂ ਜਿਹੜੀਆਂ ਜਿਹੜੀਆਂ ਸੜਕਾਂ ਨੇ।
ਇੱਕ ਜ਼ਿਲ੍ਹਾ ਅਫਸਰ, ਸਿੱਖਿਆ ਅਫਸਰ ਵੱਲੋਂ ਅੱਜ ਫ੍ਰੀ ਦਾਖਲੇ ਦੀ ਕੈਂਪੇਨ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਕੀ
ਆ ਦੇਖੋ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਵੱਧ ਤੋਂ ਵੱਧ ਬੱਚੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣ, ਕਿਉਂਕਿ ਸਰਕਾਰ ਵੱਲੋਂ ਚੰਗੇ ਕੁਆਲੀਫਾਈਡ ਟੀਚਰ ਨੇ ਜਿਹੜੇ ਉਹ ਸਕੂਲਾਂ ਦੇ ਵਿੱਚ ਰੱਖੇ ਹੋਏ ਨੇ। ਉਹ ਉਹ ਜਿਹੜੇ ਕੁਆਲੀਫਾਈਡ ਟੀਚਰ ਨੇ ਉਹ ਚੰਗੀਆਂ ਮਤਲਬ ਕਿ ਸਿੱਖਿਆ ਬੱਚਿਆਂ ਨੂੰ ਦਵਾ ਰਹੇ ਨੇ ਔਰ ਉਹਦੇ ਰਿਜ਼ਲਟ ਵੀ ਜਿਹੜੇ ਅਸੀਂ ਦੇਖ ਰਹੇ ਹਾਂ, ਬਹੁਤ ਸਾਰੇ ਬੱਚਿਆਂ ਨੇ ਜਿਹੜੇ ਕਈ ਐਗਜ਼ਾਮ ਨੇ ਜਿਹੜੇ ਪਾਸ ਕੀਤੇ ਨੇ ਔਰ ਸਰਕਾਰ ਵੱਲੋਂ ਟੀਚਰਾਂ ਨੂੰ ਜਿਹੜਾ ਹੈਗਾ ਸਿੰਗਾਪੁਰ ਜਾਂ ਹੋਰ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਜਿਹੜਾ ਸਕੂਲਾਂ ਦੀ ਪੜ੍ਹਾਈ ਦਾ ਜਿਹੜਾ ਬੱਚਿਆਂ ਦਾ ਬੋਝ ਆ ਉਹ ਕਿਵੇਂ ਘੱਟ ਕੀਤਾ ਜਾ ਸਕਦਾ ਔਰ ਜਿਹੜੀ ਕੁਆਲਿਟੀ ਦੀ ਐਜੂਕੇਸ਼ਨ ਆ ਉਹ ਕਰਨ ਵਾਸਤੇ ਜਿਹੜਾ ਟੀਚਰਾਂ ਨੂੰ ਸਿਖਲਾਈ ਜਿਹੜੀ ਦਵਾਈ ਜਾਵੇ।
ਹਾਂਜੀ ਚੇਅਰਮੈਨ ਸਾਹਿਬ, ਅੱਜ ਪੰਜਾਬ ਮੰਡੀ ਬੋਰਡ ਦੇ ਅੰਦਰ ਆਉਂਦੀ ਹੈਗੀ ਹੈ, ਇਹਦਾ ਉਦਘਾਟਨ ਕੀਤਾ ਗਿਆ ਹੈ, ਉਹਦੇ ਬਾਰੇ ਕੀ ਕਹੋਗੇ?
ਸਰ, ਬ- ਜਿਹੜਾ ਸਮਾਣੇ ਦਾ ਜਿਹੜਾ ਵਿਕਾਸ ਸੀਗਾ, ਇਹਦੇ ਜਿਹੜੇ ਪੈਪ ਸੀਗੇ, ਪਹਿਲਾਂ ਤਾਂ ਅਸੀਂ ਕੱਲ੍ਹ ਜਿਹੜਾ ਹੈਗਾ ਤਿੰਨ ਕਰੋੜ ਬਾਈ ਲੱਖ ਤਰਾਨਵੇਂ ਹਜ਼ਾਰ ਦਾ ਜਿਹੜਾ ਪ੍ਰੋਜੈਕਟ ਸੀਗੇ ਕੱਲ੍ਹ ਅੱਟ ਆਪਣੇ ਸਮਾਣੇ ਦੇ, ਉਹਨਾਂ ਦੀ ਸ਼ੁਰੂਆਤ ਕਰਾਈ ਤੀ। ਅੱਜ ਅਸੀਂ ਜਿਹੜਾ ਸੀਵਰੇਜ ਆਪਣਾ ਹਮੇਸ਼ਾ ਹੀ ਚੋਕ ਰਹਿੰਦਾ ਸੀਗਾ, ਇਹਨੂੰ ਸਾਡੇ ਮਹਿਕਮੇ ਵੱਲੋਂ ਇਹਨਾਂ ਨੂੰ ਗ੍ਰਾਂਟ ਕੋਈ ਡੇਢ ਕਰੋੜ ਦੇ ਤਕਰੀਬਨ ਦੋ ਕਰੋੜ ਦੇ ਗੇੜ ਦਿੱਤੀ ਗਈ ਆ, ਜਿਹਦੀ ਪੰਜਾਹ ਲੱਖ ਦੀ ਪਹਿਲੀ ਜਿਹੜੀ ਅਮਾਉਂਟ ਹੈਗੀ ਆ ਉਹ ਇਹਨਾਂ ਨੂੰ ਸੈਕਸ਼ਨ ਹੋ ਚੁੱਕੀ ਹੈ। ਇਹ ਅੱਜ ਜਿਹੜੀ ਹੈ ਇਹਦੀ ਸ਼ੁਰੂਆਤ ਸਫਾਈ ਦੀ ਹੈ ਸੀਵਰੇਜ ਦੇ ਦੀ, ਉਹ ਮੇਨ ਜਿਹੜੇ ਸੀਵਰੇਜ ਨੇ ਉਹਨਾਂ ਦੀ ਸਫਾਈ ਕਰਨ ਜਾ ਰਹੀ ਹੈ, ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ। ਜਿਵੇਂ ਜਿਵੇਂ ਅੱਗੇ ਅੱਗੇ ਪੜਾਅ ਵਧੀ ਜਾਣਗੇ, ਉਸੇ ਤਰ੍ਹਾਂ ਇਹਨਾਂ ਦੀ ਜਿਹੜੀ ਫੀਸ ਹੈ ਜਾਂ ਵਾ ਇਹਨਾਂ ਦੀ ਅਮਾਉਂਟ ਆ ਉਹ ਵੱਧਦੀ ਚਲੀ ਜਾਊਗੀ।
ਡੈਡਲਾਈਨ ਕੀ ਹੈ ਜੀ, ਕਿੰਨੀ ਦੇਰ 'ਚ ਕੰਮ?
ਇਹ ਹੈਗਾ ਜੀ ਸਾਡੇ ਕੋਲੇ ਤਿੰਨ ਮਹੀਨੇ ਦਾ ਸਮਾਂ ਹੈਗਾ। ਇਹ ਤਿੰਨ ਮਹੀਨੇ ਦੇ ਵਿੱਚ ਜਿਹੜਾ ਸਮਾਣੇ ਦੀ ਜਿਹੜੀ ਵੀ ਜਿੰਨੀ ਸੀਵਰੇਜ ਚੋਕ ਹੁੰਦੀ ਸੀ ਉਹ ਸਾਰੀ ਸਾਫ਼ ਕਰ ਦਿੱਤੀ।
ਆਉਣ ਵਾਲੀਆਂ ਬਰਸਾਤਾਂ ਦੇ ਵਿੱਚ?
ਆਉਣ ਵਾਲੇ ਬਰਸਾਤਾਂ ਦੇ ਵਿੱਚ ਜਿਹੜੀ ਪਿਛਲੀ ਵਾਰੀ ਦਿੱਕਤ ਆਉਂਦੀ ਸੀ, ਉਹ ਦਿੱਕਤ ਹੈ ਜਿਹੜੀ ਉਹਨੂੰ ਦੇਖਦੇ ਹੋਏ ਇਹ ਉਪਰਾਲਾ ਕੀਤਾ ਗਿਆ ਵੀ ਇਹਨੂੰ ਸਫਾਈ ਨਹੀਂ ਇਹਦੀ ਬਹੁਤ ਲੰਮੇ ਸਮੇਂ ਤੋਂ ਹੋਈ ਹੈ, ਉਹਨੂੰ ਹੁਣ ਸਾਫ਼ ਹੋ ਜੂ। ਆ ਅਗਲੇ ਆਉਣ ਵਾਲੇ ਸਮੇਂ 'ਚ ਜੇ ਬਾਰਿਸ਼ ਪੈਂਦੀ ਹੈ ਤਾਂ ਉਹਦਾ ਫਾਇਦਾ ਜਿਹੜਾ ਉਹ ਸ਼ਹਿਰ ਵਾਸੀਆਂ ਨੂੰ।